ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਸਾਰਿਆਂ ਤੇ ਬਹੁਤ ਆਸ਼ੀਰਵਾਦ ਹੈ ਔਰ ਐਦਾਂ ਹੀ ਬਣਿਆ ਰਵੇ ਫਗਵਾੜਾ ਵਾਸੀਆਂ ਤੇ ਔਰ ਐਦਾਂ ਹੀ ਇੱਥੇ ਰੌਣਕਾਂ ਲੱਗਦੀਆਂ ਰਹਿਣ। ਮੇਰੇ ਵੱਲੋਂ ਜਨਮ ਅਸ਼ਟਮੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਆਵਾਜ਼ ਉੱਚੀ ਦੇ ਦਿਓ ਜਰਾ।
ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸ਼ੋਭਾ ਯਾਤਰਾ ਬੜੀ ਧੂਮਧਾਮ ਦੇ ਨਾਲ ਅੱਜ ਮੋਨੀ ਜੀ ਦੇ ਮੰਦਿਰ ਤੋਂ ਪ੍ਰਾਰੰਭ ਹੋ ਰਹੀ ਆ ਔਰ ਸਾਡੇ ਕੇਂਦਰ ਦੇ ਪੂਰਵ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ, ਜੋ ਮੈਡਮ ਜੀ ਦਾ ਸਹਿਯੋਗ ਕਰ ਰਹੇ ਆ ਔਰ ਸਾਡੇ ਨਾਲ ਸਾਰੇ ਸ਼ਹਿਰ ਨਿਵਾਸੀ, ਸਾਰੇ ਵਿਭਿੰਨ ਧਾਰਮਿਕ, ਸਮਾਜਿਕ, ਪੋਲੀਟੀਕਲ, ਸੋਸ਼ਲ ਸਾਡੀਆਂ ਭੈਣਾਂ ਬੜੇ ਉਤਸ਼ਾਹ ਦੇ ਨਾਲ ਇਸ ਸ਼ੋਭਾ ਯਾਤਰਾ 'ਚ ਪਹੁੰਚ ਚੁੱਕੀਆਂ ਹਨ। ਇਹ ਸ਼ੋਭਾ ਯਾਤਰਾ ਜੋ ਵੱਖ-ਵੱਖ ਏਰੀਆ ਦੇ ਵਿੱਚ ਹੁੰਦੀ ਹੋਈ ਸ਼ਹਿਰ ਦੇ ਵਿੱਚ ਜਾਏਗੀ ਔਰ ਸ਼ਹਿਰ ਵਾਸੀ ਇਸ ਸ਼ੋਭਾ ਯਾਤਰਾ 'ਚ ਫੁੱਲ ਰਾਹੀਂ ਵਰਖਾ ਕਰਨਗੇ ਔਰ ਹਰ ਜਗ੍ਹਾ ਲੰਗਰ ਦੀ ਵਿਵਸਥਾ ਬੜੀ ਕੀਤੀ ਜਾ ਰਹੀ ਆ ਔਰ ਹਰ ਏਰੀਆ ਦੇ ਵਿੱਚ ਸਾਡੇ ਠਾਕੁਰ ਜੀ ਕ੍ਰਿਸ਼ਨ ਸ਼੍ਰੀ ਰਾਧਾ ਰਾਣੀ ਜੀ ਦਾ ਭਵਯ ਸਵਾਗਤ ਹੋ ਰਿਹਾ ਔਰ ਜਿੱਦਾਂ ਜਿੱਦਾਂ ਲੋਕ ਹਰ ਏਰੀਆ ਦੇ ਵਿੱਚੋਂ ਆ ਰਹੇ ਆ ਔਰ ਬੜੀ ਸਵਾਗਤ ਦੇ ਨਾਲ ਇਸ ਸ਼ੋਭਾ ਯਾਤਰਾ ਹੋ ਰਿਹਾ। ਮੈਂ ਮੋਨੀ ਜੀ ਦੇ ਮੰਦਿਰ ਦੇ ਵਿੱਚ ਹੁਣ ਸਾਰੇ ਹੀ ਸਾਡੀ ਜਿੰਨੇ ਵੀ ਆ ਸੀਨੀਅਰ ਸਾਰੇ ਇੱਥੇ ਆਏ ਆ, ਮੈਂ ਇਹਨਾਂ ਦਾ ਨਮਸਕਾਰ ਕਰਦਾ ਔਰ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਵੀ ਸਹਿਯੋਗ।
ਜੈ ਸ਼੍ਰੀ ਕ੍ਰਿਸ਼ਨਾ ਜੀ। ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ ਹਰ ਸਾਲ ਦੀ ਤਰ੍ਹਾਂ ਭਗਵਾਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸੰਬੰਧ ਵਿੱਚ ਅੱਜ ਸ਼੍ਰੀ ਮੌਨੀ ਬਾਬਾ ਮੰਦਿਰ ਜੀ ਤੋਂ, ਪੁਰਾਣੀ ਦਾਣਾ ਮੰਡੀ ਤੋਂ ਸ਼ੋਭਾ ਯਾਤਰਾ ਬਹੁਤ ਸ਼ਰਧਾ ਦੇ ਨਾਲ ਕੱਢੀ ਜਾ ਰਹੀ ਹੈ। ਮੈਂ ਦੇਖ ਰਿਹਾ ਕਿ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਔਰ ਰਸਤੇ ਵਿੱਚ ਸੰਗਤਾਂ ਵੱਲੋਂ ਜਿਹੜਾ ਸ਼ੋਭਾ ਯਾਤਰਾ ਦਾ ਫੁੱਲਾਂ ਨਾਲ ਸਵਾਗਤ ਕੀਤਾ ਜਾਵੇਗਾ। ਥਾਂ ਥਾਂ ਤੇ ਫਲਾਂ ਦੇ, ਫਰੂਟ ਦੇ ਜਿਹੜੇ ਲੰਗਰ ਹੈ, ਸੰਗਤ ਵੱਲੋਂ ਲਗਾਏ ਜਾ ਰਹੇ ਹਨ। ਇਸ ਮੌਕੇ ਤੇ ਮੈਂ ਆਪਣੇ ਵੱਲੋਂ, ਕੰਬੋਜ ਪਰਿਵਾਰ ਵੱਲੋਂ, ਸਾਰੀ ਸੰਗਤ ਵੱਲੋਂ ਸਮੂਹ ਸ਼ਰਧਾਲੂਆਂ ਨੂੰ ਵਧਾਈ ਦਿੰਦਾ ਹੋਇਆ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਸਾਡੇ ਸ਼ਹਿਰ ਤੇ ਸਾਰੇ ਨਗਰ ਤੇ ਆਪਣਾ ਆਸ਼ੀਰਵਾਦ ਰੱਖਣ, ਸਾਡਾ ਸਾਰਿਆਂ ਦਾ ਆਉਣ ਵਾਲਾ ਸਮਾਂ ਜਿਹੜਾ ਭਾਗਾਂ ਵਾਲਾ ਹੋਵੇ। ਇੱਕ ਵਾਰੀ ਫੇਰ ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਸ਼ੋਭਾ ਯਾਤਰਾ ਦੀਆਂ ਬਹੁਤ ਬਹੁਤ ਵਧਾਈਆਂ। ਜੈ ਸ਼੍ਰੀ ਕ੍ਰਿਸ਼ਨਾ, ਰਾਧੇ।
ਜੈ ਜੈ ਸ਼੍ਰੀ ਰਾਧੇ।
ਜੈ ਜੈ ਸ਼੍ਰੀ ਰਾਧੇ।
16 ਕਲਾ ਸੰਪੂਰਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਅਸ਼ਟਮੀ ਤਿਉਹਾਰ ਬੜੀ ਸ਼ਰਧਾ ਪੂਰਵਕ ਨਾਲ ਸਾਰੇ ਭਾਰਤ ਵਰਸ਼ ਵਿੱਚ ਮਨਾਇਆ ਜਾ ਰਿਹਾ ਹੈ।
ਉਸ ਦੇ ਉਪਲਕਸ਼ ਵਿੱਚ ਅੱਜ ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ ਫਗਵਾੜਾ ਦੇ ਵਿੱਚ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਾਰੀਆਂ ਧਾਰਮਿਕ, ਸਮਾਜਿਕ ਔਰ ਜਥੇਬੰਦੀਆਂ ਔਰ ਮੰਦਰ ਕਮੇਟੀਆਂ ਦਾ ਪੂਰਾ ਸਹਿਯੋਗ ਹੈ ਔਰ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ। ਔਰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਪੂਰੀ ਧੂਮਧਾਮ ਨਾਲ ਮਨਾਓ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਦੇ ਵਿੱਚ ਮਨਾਇਆ ਜਾਣ ਵਾਲਾ ਬਹੁਤ ਹੀ ਪਵਿੱਤਰ ਤਿਉਹਾਰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ, ਜਿਹੜਾ ਕਿ ਪੂਰੇ ਭਾਰਤ ਵਰਸ਼ ਵਿੱਚ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸੇ ਲੜੀ ਦੇ ਵਿੱਚ ਫਗਵਾੜਾ ਦੇ ਵਿੱਚ ਵੀ ਉਸ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਇੱਕ ਬਹੁਤ ਬੜੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਦੁਆਰਾ ਨਿਕਾਲੀ ਜਾ ਰਹੀ ਹੈ, ਜਿਸ ਦੇ ਵਿੱਚ ਪੂਰੇ ਸ਼ਹਿਰ ਦਾ ਬਹੁਤ ਸਹਿਯੋਗ ਹੈ। ਹਰ ਭੈਣ ਭਰਾ, ਸਮਾਜਿਕ ਸੰਸਥਾ, ਸੋਸ਼ਲ ਸੰਸਥਾ ਜਿਹੜੀ ਹੈ, ਧਾਰਮਿਕ ਸੰਸਥਾ, ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ ਔਰ ਪੂਰੀ ਰੌਣਕ ਹੈ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਸਭ ਨੂੰ ਆਸ਼ੀਰਵਾਦ ਮਿਲ ਰਿਹਾ ਹੈ। ਸੋ ਮੈਂ ਪ੍ਰਾਰਥਨਾ ਕਰਦਾ ਹਾਂ ਪਰਮਾਤਮਾ ਅੱਗੇ ਕਿ ਇਸੇ ਤਰ੍ਹਾਂ ਸਾਡੇ ਫਗਵਾੜੇ ਦੇ ਵਿੱਚ ਸ਼ਾਂਤੀ ਦਾ ਵਾਤਾਵਰਨ ਬਣਾਇਆ ਜਾ ਸਕੇ ਔਰ ਹਰ ਇੱਕ ਪ੍ਰਾਣੀ ਨੂੰ, ਹਰ ਇੱਕ ਭਗਤ ਨੂੰ ਉਹਨਾਂ ਦਾ ਆਸ਼ੀਰਵਾਦ ਮਿਲੇ ਔਰ ਹਰ ਇੱਕ ਦੇ ਘਰ ਦੇ ਵਿੱਚ ਸ਼ਾਂਤੀ ਦਾ ਵਾਤਾਵਰਨ ਹੋਏ। ਇਸ ਦੇ ਨਾਲ ਹੀ ਮੈਂ ਸਭ ਨੂੰ ਬਹੁਤ ਬਹੁਤ ਧੰਨਵਾਦ ਕਹਿੰਦਾ ਹਾਂ ਔਰ ਆਇਆਂ ਨੂੰ ਜੀ ਆਇਆਂ ਆਖਦਾ ਹਾਂ। ਸਭ ਦਾ ਬਹੁਤ ਬਹੁਤ ਧੰਨਵਾਦ।
ਬਿਹਾਰੀ ਲਾਲ ਕੀ ਜੈ। ਹਰ ਸਾਲ ਦੀ ਤਰ੍ਹਾਂ ਜੋ ਸ਼੍ਰੀ ਰਾਧਾ ਸੇਵਾ ਸਮਿਤੀ ਵੱਲੋਂ ਇਸ ਵਾਰ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਜਨਮ ਦੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਮੈਂ ਸਾਰੀ ਰਾਧਾ ਸੇਵਾ ਸਮਿਤੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਆਪਣੇ ਫਗਵਾੜਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਪ੍ਰਭੂ ਦੇ ਚਰਨਾਂ ਤੇ ਇਹੀ ਬੇਨਤੀ ਕਰਦਾ, ਇੱਦਾਂ ਹੀ ਫਗਵਾੜੇ ਦੇ ਉੱਤੇ ਕਿਰਪਾ ਬਣਾਈ ਰੱਖੇ, ਸਾਡੇ ਹਿੰਦੁਸਤਾਨ ਤੇ ਕਿਰਪਾ ਬਣਾਈ ਰੱਖੇ। ਹਿੰਦੁਸਤਾਨ ਇੱਕ ਵਾਰੀ ਫਿਰ ਜੋ ਸਾਡਾ ਆ ਉਹ ਜਗਤ ਗੁਰੂ ਬਣੇ ਤੇ ਇਹਦੇ ਨਾਲ ਸੋਨੇ ਦੀ ਚਿੜੀਆ ਬਣੇ ਔਰ ਸਾਡੇ ਸਨਾਤਨ ਧਰਮ ਦਾ ਵੱਧ ਤੋਂ ਵੱਧ ਪ੍ਰਚਾਰ ਹੋਵੇ। ਜੈ ਸ਼੍ਰੀ ਕ੍ਰਿਸ਼ਨਾ, ਬੋਲ ਬਾਂਕੇ ਬਿਹਾਰੀ ਲਾਲ।